ਕਿਸਾਨ ਆਗੂ ਆਪਣੀਆਂ ਮੰਗਾਂ ਨੂੰ ਲੈ ਕੇ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਹੋਏ ਨੇ ਤੇ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੀ ਮੰਗ ਕਰ ਰਹੇ ਨੇ। ਜਿਸ ਦੇ ਵਿਰੋਧ ਵਿੱਚ 30 ਦਸੰਬਰ ਨੂੰ ਪੰਜਾਬ ਬੰਦ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸੂਬਾ ਕਮੇਟੀ ਆਗੂ ਸਤਨਾਮ ਸਿੰਘ ਪੰਨੂ ਵੱਲੋਂ ਵੱਡਾ ਐਲਾਨ ਕੀਤਾ ਗਿਆ। ਇਸ ਸੰਬੰਧੀ ਉਹਨਾਂ ਵੱਲੋਂ ਸੁਲਤਾਨਪੁਰ ਲੋਧੀ ਵਿੱਚ ਇੱਕ ਵੱਡਾ ਵਿਸ਼ਾਲ ਇਕੱਠ ਕੀਤਾ ਗਿਆ, ਜਿੱਥੇ ਉਹਨਾਂ ਐਲਾਨ ਕੀਤਾ ਹੈ ਕਿ 30 ਦਸੰਬਰ ਨੂੰ ਪੰਜਾਬ ਬੰਦ ਕੀਤਾ ਜਾਵੇਗਾ। ਇਸੇ ਦੌਰਾਨ ਸਿਰਫ ਐਮਰਜੈਂਸੀ ਸੇਵਾਵਾਂ ਛੱਡ ਕੇ ਸਾਰਾ ਪੰਜਾਬ ਬੰਦ ਕੀਤਾ ਜਾਵੇਗਾ।
ਪ੍ਰਧਾਨ ਜੀ, ਕਿਸ ਸੰਬੰਧੀ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ? ਅੱਜ ਵੀ ਤੁਹਾਡੇ ਵੱਲੋਂ ਵੱਡੀ ਇਕੱਤਰਤਾ ਕੀਤੀ ਗਈ ਹੈ।
ਹਾਂਜੀ, ਅੱਜ ਜ਼ਿਲ੍ਹਾ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿਖੇ ਆ ਕਿਸਾਨਾਂ, ਮਜ਼ਦੂਰਾਂ, ਬੀਬੀਆਂ, ਨੌਜਵਾਨਾਂ ਦਾ ਵੱਡਾ ਇਕੱਠ ਹੋਇਆ, ਬਾਕੀ ਸਮਾਜ ਸੇਵੀ ਸੰਸਥਾਵਾਂ ਦਾ। ਇਹ ਇਕੱਠ ਇਸ ਕਰਕੇ ਕੀਤਾ ਗਿਆ ਵਾ ਕਿ ਤਾਂ ਜੋ ਕੇਂਦਰ ਦੀ ਸਰਕਾਰ ਆ ਤੇ ਪੰਜਾਬ ਦੀ ਸਰਕਾਰ ਆ, ਉਹ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਜਿਹੜੇ ਆ ਵੇਸਲੇ ਆ, ਕਿਸਾਨਾਂ ਦੀਆਂ ਮੰਗਾਂ ਪ੍ਰਤੀ ਉਹਨਾਂ ਦਾ ਵਤੀਰਾ ਠੀਕ ਨਹੀਂਗਾ, ਢੰਗ ਤਰੀਕਾ ਠੀਕ ਨਹੀਂਗਾ। ਪਿਛਲੇ 10 ਮਹੀਨੇ, 10.5 ਮਹੀਨੇ ਤੋਂ ਮੋਰਚਾ ਲੱਗਾ ਹੋਇਆ ਵਾ ਖਨੌਰੀ, ਰਤਨਪੁਰਾ ਬਾਰਡਰਾਂ ਦੇ, ਸ਼ੰਭੂ ਮੋਰਚੇ, ਸ਼ੰਭੂ ਬਾਰਡਰਾਂ ਦੇ ਉੱਤੇ। ਮੋਦੀ ਦੀ ਸਰਕਾਰ ਕਿਸਾਨਾਂ ਦੀ ਸੁਣਵਾਈ ਨਹੀਂ ਕਰ ਰਹੀ। ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ, ਅੱਜ 29ਵਾਂ ਦਿਨ ਆ, ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਆ। ਦੂਸਰੇ ਪਾਸੇ ਜਿਹੜੀਆਂ 12 ਮੰਗਾਂ ਵਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ ਜਾਂ ਬਾਕੀ ਮੰਗਾਂ ਵਾ, ਉਹ ਤਾਂ ਕੀ ਮੰਨਣੀਆਂ ਸੀ ਉਹਨਾਂ ਨੇ। ਮੋਦੀ ਸਰਕਾਰ ਨੇ ਪਹਿਲੇ ਤਿੰਨੇ ਖੇਤੀ ਕਾਨੂੰਨ ਨਵਾਂ ਨਾਂ ਦੇ ਕੇ, ਖੇਤੀ ਮੰਡੀ ਨੀਤੀ ਦਾ ਨਾਂ ਦੇ ਕੇ ਉਹ ਸਾਰੀਆਂ ਰਾਜਾਂ ਨੂੰ ਖਰੜਾ ਭੇਜਤਾ, ਪੰਜਾਬ ਸਰਕਾਰ ਨੂੰ ਆਇਆ ਪਿਆ। ਉਹਦੇ 'ਚ ਕੀ ਆ, ਮੰਡੀ ਜਿਹੜੀ ਆ ਟੁੱਟ ਜੂਗੀ, ਪ੍ਰਾਈਵੇਟ ਮੰਡੀ ਹੋ ਜੂਗੀ। ਜਿਹੜੇ ਸੈਲੋ ਗੋਦਾਮ ਆ ਉਹਨਾਂ ਨੂੰ ਮੰਡੀ ਯਾਰਡ ਘੋਸ਼ਿਤ ਕਰਤਾ ਜਾਊਗਾ, ਕੰਟਰੈਕਟ ਫਾਰਮਿੰਗ ਰਾਹੀਂ ਜਾਂ ਜਿਹੜਾ ਵਾ ਆਪਣਾ ਐਗਰੀਮੈਂਟ ਰਾਹੀਂ ਜਿਹੜੀਆਂ ਕੰਪਨੀਆਂ ਉਹ ਕਿਸਾਨਾਂ ਕੋਲ ਸਿੱਧੀਆਂ ਫਸਲਾਂ ਖਰੀਦਣਗੀਆਂ। ਮੰਡੀ ਬੋਰਡ ਦਾ ਢਾਂਚਾ ਸਾਰਾ ਤਹਿਸ ਨਹਿਸ ਹੋ ਜਾਊਗਾ। ਜਦੋਂ ਉਹ ਹੋ ਗਿਆ ਤਹਿਸ ਨਹਿਸ, ਫਿਰ ਉਹ ਕਿਸਾਨਾਂ ਦੀਆਂ ਫਸਲਾਂ ਦੀ ਲੁੱਟ ਕਰਨਗੇ ਵੱਡੇ ਪੱਧਰ ਤੇ, ਤੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਮੁੜ ਕੇ ਕਬਜ਼ੇ ਕਰਨਗੇ। ਜਿੱਧਰ ਸਰਕਾਰੀ ਮੰਡੀ ਜਾਊਗੀ, ਸਰਕਾਰੀ ਮੰਡੀ ਪ੍ਰਾਈਵੇਟ ਹੁੰਦੀ ਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਵੀ ਪ੍ਰਾਈਵੇਟ ਲੋਕਾਂ ਕੋਲ ਜਾਣਗੀਆਂ। ਇਸ ਲਈ ਜਿਹੜੇ ਖਪਤਕਾਰ ਆ, ਕੰਜ਼ਿਊਮਰ ਆ, ਉਹਨਾਂ ਦੀ ਹਾਲਤ ਬਹੁਤ ਮਾੜੀ ਹੋਊਗੀ। ਉਹਨਾਂ ਨੂੰ ਆਟਾ, ਦਾਲਾਂ, ਤੇਲ, ਬੀਜ, ਸਬਜ਼ੀ, ਫਲ ਫਰੂਟ ਬਹੁਤ ਮਹਿੰਗਾ ਮਿਲੂਗਾ। 5-500 ਰੁਪਏ ਆਟਾ ਮਿਲੂਗਾ ਜਿਹੜਾ ਸਟੋਰਾਂ ਦੇ ਵਿੱਚੋਂ ਮਿਲੂਗਾ। ਛੋਟੇ ਦੁਕਾਨਦਾਰ ਸਾਰੇ ਉੱਜੜ ਜਾਣਗੇ, ਆੜ੍ਹਤੀ ਉੱਜੜ ਜਾਣਗੇ, ਲੇਬਰ ਵਾਲੇ ਉੱਜੜ ਜਾਣਗੇ, ਟਰਾਂਸਪੋਰਟ ਉੱਜੜ ਜਾਣਗੇ, ਕਿਉਂਕਿ ਛੋਟੇ ਦੁਕਾਨਦਾਰ ਉਹ ਅਗਲੇ ਡਿਜੀਟਲ ਤੌਰ ਤੇ ਲਾਇਆ, ਵੱਡੇ ਸਟੋਰ ਜਿਹੜਾ ਬਣ ਰਹੇ ਆ, ਉਹ ਵੱਡੇ ਸਟੋਰਾਂ ਦੇ ਸਾਹਮਣੇ ਇਹ ਨਹੀਂ ਖਲੋ ਸਕਣਗੇ। ਇੱਕ ਵਾਲਮਾਰਟ ਕਿਤੇ ਆ ਗਿਆ, ਇੱਕ ਵਾਲਮਾਰਟ ਆ ਜੇ, 1800 ਦੁਕਾਨ ਉੱਜੜ ਜਾਂਦੀ ਹੈ। ਇਸ ਕਰਕੇ ਇਹ ਸਾਰਾ ਸਰਕਾਰ ਦੀ ਜੋ ਨੀਤੀ ਕਾਰਪੋਰੇਟ ਪੱਖੀ ਆ, ਕਾਰਪੋਰੇਟ ਦਲਾਲ ਬਣ ਕੇ ਉਹ ਕੰਮ ਕਰ ਰਹੇ ਆ। ਇਸ ਕਰਕੇ ਸਾਡੀ ਅੱਜ ਇਹ ਮੰਗ ਆ ਕਿ ਜਿਹੜੀ ਉਹ ਡਰਾਫਟ ਨੀਤੀ ਆਈ ਆ, ਖੇਤੀ ਮੰਡੀ ਨੀਤੀ ਆਈ ਆ, ਉਹ ਭਗਵੰਤ ਮਾਨ ਦੀ ਸਰਕਾਰ ਵਿਧਾਨ ਸਭਾ 'ਚ ਮਤਾ ਪਾਸ ਕਰਕੇ ਤੁਰੰਤ ਰੱਦ ਕਰੇ ਤੇ ਜਿਹੜੀਆਂ APMC act ਦੇ ਵਿੱਚ ਤਿੰਨ ਸੋਧਾਂ ਕੀਤੀਆਂ ਕੈਪਟਨ ਅਮਰਿੰਦਰ ਨੇ 2006 'ਚ, ਬਾਦਲ ਨੇ 2013 'ਚ ਤੇ ਕੈਪਟਨ ਅਮਰਿੰਦਰ ਨੇ 2019 'ਚ, ਉਹ ਤਿੰਨੇ ਸੋਧਾਂ ਜਿਹੜੀਆਂ ਰੱਦ ਕੀਤੀਆਂ ਜਾਣ ਤੇ ਜਿਹੜੇ ਆ ਡਰਾਫਟ ਜਿਹੜੇ ਆ ਉਹ ਰੱਦ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ ਪੰਜਾਬ ਸਰਕਾਰ ਦਾ, ਇਸ ਤਰ੍ਹਾਂ ਬਾਕੀ ਸੂਬਿਆਂ ਦਾ ਭੇਜੇ ਜਾਣ। ਤੇ 12 ਦੀਆਂ 12 ਮੰਗਾਂ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਦੇ ਅਨੁਸਾਰ ਜਿਹੜੀ ਸਾਡੀ ਮੰਗ ਆ ਆਪਣਾ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਨਾਲ C2+50 ਦੇ ਨਾਲ, ਉਹ ਮੰਗ ਮੰਨੀ ਜਾਵੇ, ਗਰੰਟੀ ਦਿੱਤੀ ਜਾਵੇ, ਕਰਜ਼ਾ ਖਤਮ ਕੀਤਾ ਜਾਵੇ। ਬਾਕੀ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ, ਕਿਸਾਨਾਂ ਮਜ਼ਦੂਰਾਂ ਦਾ 60 58 ਸਾਲ ਤੋਂ 10,000 ਬੁਢਾਪਾ ਪੈਨਸ਼ਨ ਦਿੱਤੀ ਜਾਵੇ ਤੇ ਮਨਰੇਗਾ ਦੇ ਵਿੱਚ 700 ਦਿਨ ਕੰਮ ਤੇ ਉਹਦਾ ਕੀਤਾ ਜਾਵੇ। ਇਸ ਕਰਕੇ ਅਸੀਂ ਜੋ ਸਰਕਾਰ ਦੀ ਨੀਤੀ ਆ ਉਹਦੇ ਖਿਲਾਫ ਲੋਕਾਂ ਨੂੰ ਜਾਗਰਤ ਕਰ ਰਹੇ ਆ। 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਵਾ, ਸਾਰੇ ਪੰਜਾਬ ਉਧਰ ਬੰਦ ਰਹੂਗਾ। ਅੱਜ ਤੋਂ ਹੀ ਹੁਣ ਸਾਡੇ ਜਿਹੜੇ ਕਿਸਾਨ ਆਗੂ ਆ ਇਹ ਸਾਰੇ ਆਪਣੇ ਲੈ ਕੇ ਸਾਧਨ, ਆਪਣੇ ਟਰੈਕਟਰਾਂ ਤੇ, ਆਪਣੇ ਸਕੂਟਰਾਂ ਤੇ, ਮੋਟਰਸਾਈਕਲਾਂ ਤੇ ਮਾਰਚ ਕਰਨਗੇ ਪਿੰਡਾਂ 'ਚ, ਸਾਰੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ। ਸਾਰੇ ਲੋਕਾਂ ਨੂੰ ਬੇਨਤੀ ਕਰਕੇ ਸਾਰੇ ਵਰਗਾਂ ਨੂੰ ਨਾਲ ਲੈ ਕੇ 30 ਸਤੰਬਰ ਦਾ ਜਿਹੜਾ ਮਾਰਚ ਉਹ ਬੰਦ, ਆਪਣਾ 30 ਦਸੰਬਰ ਦਾ ਭਾਰਤ ਪੰਜਾਬ ਬੰਦ ਜਿਹੜਾ ਉਹਨੂੰ ਸਫਲ ਬਣਾਉਣਗੇ। ਉਸ ਦਿਨ ਸਾਰੇ ਕਪੂਰਥਲਾ ਜ਼ਿਲ੍ਹੇ ਸਾਰੀਆਂ ਸੜਕਾਂ ਜਾਮ ਰਹਿਣਗੀਆਂ ਤੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਮੁਕੰਮਲ ਬੰਦ ਰਹੂਗਾ।
ਪ੍ਰਧਾਨ ਜੀ, ਇਹਦੇ ਜਿੱਦਾਂ ਬੱਸ ਸਫ਼ਰ ਹੋ ਗਿਆ, ਜਿੱਦਾਂ ਰੇਲ ਸਫ਼ਰ ਉਹ ਵੀ ਬੰਦ ਰਹੇਗਾ?
ਹਾਂ,
ਬੱਸ ਸਫ਼ਰ, ਰੇਲ ਸਫ਼ਰ ਵੀ ਬੰਦ ਰਹੇਗਾ?
ਹਾਂਜੀ, ਰੇਲਾਂ ਵੀ ਬੰਦ ਰਹਿਣਗੀਆਂ ਤੇ ਬੱਸ ਸਫ਼ਰ ਵੀ ਬੰਦ ਰਹੂਗਾ। ਰੇਲਾਂ ਜਾਮ, ਬੱਸ ਸਾਰਾ ਸਭ ਕੁਝ ਠੱਪ ਰਹੂਗਾ। ਇਹ ਸਾਡਾ ਰੋਸ ਆ ਕੇਂਦਰ ਸਰਕਾਰ ਤੱਕ। ਸਾਰੇ ਪੰਜਾਬ ਦੇ ਲੋਕ ਉਸ ਦਿਨ ਵੱਡੇ ਪੱਧਰ ਤੇ ਰੋਸ ਕਰਕੇ ਜਿਹੜਾ ਚੱਲ ਰਿਹਾ ਅੰਦੋਲਨ ਉਹਨੂੰ ਮਜ਼ਬੂਤ ਕਰਨਗੇ।